이란ਾਜੀ ਬਰਨਾਲ ਸਿੰਘ ਸਾਹਿਬ ਦਾ ਰਿਟਾਇਰਡ ਕਾਉਂਸਲ ਮੈਂਬਰ ਹੁਣ ਜੱਲੀ ਆ ਜੀ ਪਿਛਲੇ ਗਰੀਬਨ 10-15 ਸਾਲ ਤੋਂ ਇਹ ਪਰਿਵਾਰ ਮਾਸੀ ਵੱਡੇ ਰਹਿਆ ਸੀ ਪਹਿਲਾਂ ਤਨੂਰ ਪਿੰਡ ਲਾਕਪਿੰਡ ਸੀਗਾ ਤਨੂਰ ਉੱਥੇ ਰਹਿੰਦੇ ਸੀ ਬਹੁਤ ਸਾਲوں ਤੇ ਦੁਰਸਤ ਪਰਿਵਾਰ ਸੀਗਾ ਜੀ ਇੱਕੋ ਇੱਕ ਬੇਟਾ ਸੀ ਸਦਾ ਨਿਰੰਦਰ ਸਿੰਘ ਜੀ ਦਾ ਬੜੇ ਚਾਮਾ ਨਾਲ ਉਹਨਾਂ ਨੇ ਪੜਾਇਆ ਲਿਖਾਇਆ ਬੱਚਿਆਂ ਵੀ ਜਿਦ ਦੇ ਮੂਲੇ ਮਾਪੇ ਆਰਜੰਦ ਨੇ ਨੇ 2019 ਦੇ ਵਿੱਚ ਬੱਚੇ ਨੇ ਜੀਡੀਪੀ ਦੇ ਅਮਰੀਕਾ ਬਾਹਰ ਜਾਣਾ ਚਾਹੁੰਦਾ ਇਹਨਾਂ ਦੇ ਭੇਜਤਾ ਤਕਰੀਬਨ ਪਿਛਲੇ 3 ਸਾਲ ਤੋਂ ਫੇਰ ਟਰਾਲਾ ਚਲਾ ਰਹੇ ਸੀ ਅਚਾਨਕ ਕੱਲ ਸ਼ਾਮੀ ਫੋਨ ਆਇਆ ਕਿ ਬੱਚੇ ਦਾ ਐਕਸੀਡੈਂਟ ਹੋ ਗਿਆ ਤੇ ਉਹਨੂੰ ਹਸਪੀਟਲ ਲੈ ਕੇ ਜਾਇਆ ਗਿਆ ਤੇ ਅੱਜ ਸਵੇਰੇ 3 ਵਜੇ ਫੋਨ ਆਉਂਦਾ ਕਿ ਬੱਚੇ ਦੀ ਜਿਹੜੀ ਹੈ ਡੈਥ ਹੋ ਗਈ ਹੈ ਸੁਣ ਕੇ ਇਕਲੋਤਾ ਪੁੱਤੀ ਬਹੁਤ ਜ਼ਿਆਦਾ ਨਿਰਾਸ਼ਾ ਹੋਈ ਕਿ ਬੱਚੇ ਨੂੰ ਅਸੀਂ ਕੀ ਸੋਚ ਕੇ ਘਰੋਂ ਭੇਜਦੇ ਹਾਂ ਇੱਥੇ ਜਾ ਕੇ ਕੋਈ ਪਤਾ ਨਹੀਂ ਹੁੰਦਾ ਕਿ ਕਿਹੜੀ ਹੋਣੀਆਂ ਨੂੰ ਕਿਹੜੀ ਜਗ੍ਹਾ ਤੇ ਉਡੀਕ ਰਹੀ ਆ ਕਦੇ ਕੋਈ ਵੀ ਮਾਪੇ ਇਹ ਸੋਚ ਕੇ ਨਹੀਂ ਬੱਚੇ ਨੂੰ ਘਰੋਂ ਭੇਜਦਾ ਕਿ ਜਾ ਕੇ ਸਾਡੇ ਬੱਚੇ ਨਾਲ ਉੱਥੇ ਕੀ ਹੋ ਜਾਣਾ ਇੱਕ ਬੱਚਾ ਜਦੋਂ ਮਰ ਜਾਂਦਾ ਪਹਿਲਾਂ ਵੀ ਪਿੰਡ ਵਿੱਚ ਇੱਕ ਅਸਾਧਾਰਨ ਗੱਲ ਆਤ ਤਾਂ ਇਹ ਤੇ ਰੁੱਤ ਨੂੰ ਨੰਦ ਭਾਵੇਂ ਬਹੁਤ ਜ਼ਿਆਦਾ ਤਾਂ ਮਾਪਿਆਂ ਨੂੰ ਵੀ ਤਕਦੀਰ ਤੁਸੀਂ ਕਰਨਾ ਚਾਹੁੰਦੇ ਕੀ ਮਾਪਿਆਂ ਨੂੰ ਇਹੀ ਅਪੀਲ ਆ ਦੀ ਕੋਈ ਸਰਕਾਰਾਂ ਨੂੰ ਵੀ ਅਪੀਲ ਆ ਤੇ ਮਾਪਿਆਂ ਨੂੰ ਵੀ ਅਪੀਲ ਆ ਦੇਖੋ ਸਰਕਾਰਾਂ ਵੀ ਜਿਨੇ ਬਾਹਰਲੇ ਲੋਕ ਆਉਂਦੇ ਇੱਥੇ ਆ ਕੇ ਪੰਜਾਬ ਦੇ ਵਿੱਚ ਜੋਬ ਕਰ ਰਹੇ ਨੇ ਜਿੱਨੀ ਇੰਡਸਟਰੀ ਆ ਜਾਂ ਪੰਜਾਬ ਸਰਕਾਰ ਹੈ ਇਹਨਾਂ ਨੂੰ ਵੀ ਕੋਸ਼ਿਸ਼ ਕਰਨੀ ਚਾਹੀਦੀ ਹੈ ਕੋਈ ਇਹੋ ਜਿਹਾ ਮਤਾ ਲੈ ਕੇ ਆਵੇ ਵਿਧਾਨ ਸਭਾ ਦੇ ਵਿੱਚ ਸਰਕਾਰ ਕਿ ਜਿਹੜੇ ਪੰਜਾਬੀ ਆ ਉਹਨਾਂ ਨੂੰ 70% ਤਾਂ ਨੌਕਰੀਆਂ ਮਿਲਣ ਬਾਹਰਲੇ ਬੰਦਿਆਂ ਨੂੰ ਕੋਈ 30% ਟੋਕਰੀ ਦੇ ਦੇਣੀ ਵੀ ਪੈ ਜੇਗਾ ਦੋ ਜੇ ਇੱਥੇ ਨਾਲ ਰਜਗੋਰ ਮਿਲੇ ਤab ਮਕਲੋਤੇ ਬੱਚੇ ਜਿਹੜੇ ਆ ਉਹ ਮਾਪੇ ਕਦੇ ਵੀ ਬਾਹਰ ਨਹੀਂ ਭੇਜਣਗੇ ਜਦੋਂ ਛੋਟਾ ਮੋਟਾ ਦਿੱਤੋ ਨੌਕਰੀ ਇਸੇ ਸਰਕਾਰ ਦੇ ਦੇਵੇ। ਮੇਰਾ ਨਾਮ ਆਪਾ ਐਮਲਕੀਸ ਸਿੰਘ ਜੀ। ਲਾ ਜੀ ਬਲਦੇਵ ਸਿੰਘ ਦਾ ਮਾਮਾ ਜੀ ਲੱਗਦਾ ਜੀ। ਬਿਲਕੁਲ ਜੀ। ਕਿ ਮੇਰਾ ਇੱਕੋ ਇੱਕ ਭਾਂਜਾ ਸੀ ਬਲਦੇਵ ਸਿੰਘ ਦਾ। ਜੋ ਕਿ ਪਿਛਲੇ 19 2019 ਤੋਂ ਅੰਮਾਰਕਾ ਵਿੱਚ ਰਹਿ ਰਿਹਾ ਸੀ ਜੀ। ਤੇ ਉੱਥੇ ਟਰਾਲਾ ਚਲਾਉਂਦਾ ਸੀ ਜੀ। ਤੇ ਬਸ ਕੱਲ ਸਾਨੂੰ ਫੋਨ ਆਇਆ ਜੀ। ਕੱਲ ਸ਼ਾਮੀ ਇਹ ਤੁਹਾਡੇ ਬੱਚੇ ਦਾ ਸਟੂਡੈਂਟ ਹੋ ਗਿਆ ਤੇ ਆਈਸੀਯੂ ਵਿੱਚ ਹੈ ਤੇ ਪਹਿਲਾਂ ਕਨਫਰਮ ਨਹੀਂ ਹੋਈ ਗੱਲ ਫਿਰ ਬਾਅਦ ਵਿੱਚ ਉਹਨਾਂ ਨੇ ਜੱਸੀ ਲਈ ਦੋ ਦੋ ਦਫਾ ਪੁਲਿਸ ਦਾ ਅਮਰੀਕਨ ਪੁਲਿਸ ਦਾ ਫੋਨ ਆਇਆ ਉਹਨਾਂ ਨੂੰ ਤੇ ਬੱਚਾ ਜਿਹੜਾ ਵੀ ਉਹ ਮਤਲਬ ਡੈੱਡ ਹੋ ਗਿਆ ਸਿਲਾਨਾ ਕਰ ਗਿਆ ਜੀ ਤੇ ਇਸ ਤਰ੍ਹਾਂ ਕਰਕੇ ਪਾਣਾ ਬਕਰੀ ਹੈ ਤੇ ਕਿੰਨਾ ਟਾਈਮ ਹੋ ਗਿਆ ਸੀ ਜੀ ਉਹਨਾਂ ਨੂੰ ਜੀ 5 ਸਾਲ ਹੋ ਗਏ ਸੀ ਜੀ 2019 ਕਿਹ ਹੈ ਉਹ ਦੋ ਟਾਂਰਾ ਸੀ ਜੀ ਕੀ ਤੁਹਾਨੂੰ ਦੱਸ ਦਿੱਤਾ? ਅਹ ਤਰਾਲਾ ਚ ਲੰਗਾ ਸੀ। ਅੱਛਾ ਜੀ। ਹਾਂ ਜੀ। ਤਰਾਲੇ ਦੇ ਕਿ ਗਾਂਵੀ ਕੋਲ ਜਿਹੜਾ ਬਾਹਰ ਕੁਝ ਹੋ ਗਿਆ। ਆਨ ਦਿ ਸਪੋਰਟ ਹੀ ਹੋ ਗਈ ਜੀ। ਹਾਂ ਜੀ। ਪਹਿਲਾ ਜਨਮ ਦਿਨ ਸੀ ਉਹਦਾ ਜੀ 15 ਤਰੀਕ ਨੂੰ ਕਿਸੇ ਲੰਗੀ ਹੈ ਜੀ। ਹਾਂ ਜੀ। 15 ਤਰੀਕ ਨੂੰ ਉਹਦਾ ਬਰਥਡੇ ਸੀਗਾ ਤੇ ਵੱਡੇ ਕੁਛ ਕੀਤਾ ਮੁੰਡਿਆਂ ਨਾਲ ਉਹਨੇ। ਤੇ ਮਤਲਬ ਕੋਈ ਆਦਮੀ ਸੀ ਕੋਈ ਮਸ਼ਾ ਨਹੀਂ ਸੀ ਕੋਈ ਕਿਸੇ ਪ੍ਰਕਾਰ ਦੀ ਕੋਈ ਮਤਲਬ ਉਹ ਨਹੀਂ ਕੀਤੀ ਜੀ।

ਸਰਕਾਰ ਜੋ ਮੁੱਖ ਮੰਤਰੀ ਸਾਹਿਬ ਤੁਹਾਨੂੰ ਸਤਿ ਸ੍ਰੀ ਅਕਾਲ ਜੀ ਤੋਂ ਇਹ ਹੀ ਮੰਗ ਕਰਦੇ ਆ ਕਿ ਸਾਡੇ ਪੰਜਾਬ ਦੀ ਨੌਜਵਾਨੀ ਜਿਹੜੀ ਹੈ ਨਿੱਕ ਕੋਈ ਨਾ ਕੋਈ ਖਬਰ ਕੋਈ ਕੈਨੇਡਾ ਤੋਂ ਕੋਈ ਅਮਰੀਕਾ ਤੋਂ ਰੋਜ਼ ਖਬਰ ਸੁਣਨ ਨੂੰ ਮਿਲਦੀ ਆ ਜਿ ਫਲਾਣੀ ਸਾ ਤੇ ਬੱਚਾ ਕੋਈ ਟਾਲਾ ਉਲਟ ਗਿਆ ਕੁਝ ਹੋ ਗਿਆ ਕੋਈ ਉਸਕੇ ਮਰ ਗਿਆ ਤੇ ਉਹ ਤੇ ਮਰ ਗਿਆ ਜੋ ਸਾਡੇ ਪੰਜਾਬੀਆਂ ਨੂੰ ਜੋ ਪੰਜਾਬ ਦੇ ਵਿੱਚ ਹੀ ਕੰਮ ਦੇਤੇ ਜਾਂ ਤੇ ਸਾਡੇ ਬੱਚਿਆਂ ਨੂੰ ਬਾਹਰ ਜਾਣ ਦੀ ਲੋੜ ਨਹੀਂ ਹੋ ਇਹ ਹੀ ਮੰਗ ਕਰਦੇ ਆ ਸਰਕਾਰ ਤੋਂ ਕਿ ਇਹਨਾਂ ਬੱਚਿਆਂ ਨੂੰ ਇਥੇ ਹੀ ਸੰਭਾਲਿਆ ਜਾਵੇ ਪੰਜਾਬੀ ਜਾ ਜੋ ਕਿ ਸਾਡਾ ਜਿਹੜਾ ਫਲਵਾਦੀ ਆ ਪੰਜਾਬੀ ਜੋ ਪੰਜਾਬੀ ਲੋਕ ਨੇ ਜੋ ਬੱਚੇ ਨੇ ਸਾਡੇ ਇਹਨਾਂ ਨੂੰ ਪੰਜਾਬ ਦੇ ਰੂਪੀ ਕੋਈ ਨਜ਼ਰ ਰਿਕਾਰਡ ਦਿੱਤਾ ਜਾਵੇ ਇਹੇ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਜੀ